ਹਾਂਜੀ ਦੋਸਤੋ, ਤੁਸੀਂ ਵੀਡੀਓ ਵਿੱਚ ਇੱਕ ਫਾਟਕ ਦੇਖ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਇਹ ਗੁਰਦਾਸਪੁਰ ਦੇ ਪਿੰਡ ਕਾਦੀਆਂ ਦੀ ਵੀਡੀਓ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੜਕ ਉੱਪਰ ਦੀ ਇੱਕ ਟ੍ਰੇਨ ਲੰਘ ਰਹੀ ਹੁੰਦੀ ਹੈ ਕਿ ਇਸ ਸੜਕ ਉੱਪਰ ਕੋਈ ਵੀ ਫਾਟਕ ਨਹੀਂ ਹੁੰਦਾ, ਜਿੱਥੇ ਕਿ ਲੋਕ ਸਟੇਸ਼ਨ ਉੱਪਰ ਟ੍ਰੇਨ ਤੇ ਚੜ੍ਹਦੇ ਹਨ। ਇੱਥੇ ਲੋਕ ਫਾਟਕ ਤੇ ਹੀ ਟ੍ਰੇਨ ਉੱਪਰ ਚੜ੍ਹਦੇ ਹਨ। ਤੁਹਾਨੂੰ ਦੱਸ ਦਈਏ ਕਿ ਸੜਕ ਦੇ ਪਿੱਛੇ ਹੀ ਟ੍ਰੇਨ ਰੁਕ ਜਾਂਦੀ ਹੈ ਤੇ ਉਸ ਵਿੱਚੋਂ ਇੱਕ ਰੇਲਵੇ ਦਾ ਮੁਲਾਜ਼ਮ ਉਤਰਦਾ ਹੈ ਤੇ ਸੜਕ ਉੱਪਰ ਖੜੇ ਹੋ ਕੇ ਆਵਾਜਾਈਆਂ ਨੂੰ ਰੋਕਦਾ ਹੈ ਤਾਂ ਜੋ ਕਿ ਟ੍ਰੇਨ ਲੰਘ ਸਕੇ। ਕੁਝ ਟਾਈਮ ਟ੍ਰੇਨ ਰੁਕਣ ਤੋਂ ਬਾਅਦ ਉਸ ਵਿੱਚ ਲੋਕ ਚੜ੍ਹ ਜਾਂਦੇ ਹਨ ਤੇ ਫਿਰ ਉੱਥੋਂ ਦੀ ਟ੍ਰੇਨ ਲੰਘਦੀ ਹੈ ਤੇ ਚੱਲਦੀ ਟ੍ਰੇਨ ਉੱਪਰ ਹੀ ਰੇਲਵੇ ਦਾ ਮੁਲਾਜ਼ਮ ਚੜ੍ਹਦਾ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਇੱਥੇ ਕਦੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਇਸ ਵਿੱਚ ਨਾ ਤਾਂ ਕੋਈ ਫਾਟਕ ਹੈ ਤੇ ਨਾ ਹੀ ਕੋਈ ਮੁਲਾਜ਼ਮ ਹੈ ਜੋ ਕਿ ਗੱਡੀਆਂ ਨੂੰ ਰੋਕ ਸਕੇ। ਇਹ ਟ੍ਰੇਨ ਸਿੱਧੀ ਹੀ ਚੱਲਦੀ ਹੈ, ਸੜਕ ਉੱਪਰ ਦੀ ਉਵੇਂ ਹੀ ਗੁਜ਼ਰ ਜਾਂਦੀ ਹੈ ਤੇ ਲੋਕ ਸੜਕ ਉੱਪਰ ਹੀ ਟ੍ਰੇਨ ਉੱਪਰ ਚੜ੍ਹਦੇ ਹਨ। ਇੱਥੇ ਕੋਈ ਵੀ ਸਟੇਸ਼ਨ ਨਹੀਂ ਹੈ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।